ਚੋਰਾਂ ਦੇ ਵੱਲੋਂ ਇੱਕੋ ਰਾਤ 'ਚ ਚਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ ਕਿ ਕਿਵੇਂ ਇਹ ਸ਼ਾਤਰ ਚੋਰ ਉੱਥੇ ਆਏ ਅਤੇ ਫਿਰ ਇਹਨਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਦੁਕਾਨਾਂ ਦੇ ਤਾਲੇ ਤੋੜੇ ਗਏ ਅਤੇ ਫਿਰ ਇਹ ਚੋਰ ਅੰਦਰ ਦਾਖਲ ਹੋਏ ਅਤੇ ਇਹਨਾਂ ਦੇ ਵੱਲੋਂ ਇਸ ਪੂਰੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਦੀ ਹੈ ਕਿ ਨਵਾਂ ਸ਼ਹਿਰ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਚਾਰ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਦੁਕਾਨਾਂ 'ਚ ਪਏ ਕੀਮਤੀ ਸਮਾਨ ਨੂੰ ਲੈ ਕੇ ਚੋਰ ਰਫੂ ਚੱਕਰ ਹੋ ਗਏ, ਪਰ ਘਟਨਾ ਉੱਥੇ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋਈ, ਜਿਸ ਦੇ ਵਿੱਚ ਇਸ ਪੂਰੀ ਘਟਨਾਕ੍ਰਮ ਨੂੰ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਚੋਰ ਉੱਥੇ ਪਹੁੰਚੇ। ਇਹਨਾਂ ਦੇ ਵੱਲੋਂ ਦੁਕਾਨਾਂ ਦੇ ਸ਼ਟਰਾਂ ਨੂੰ ਤੋੜਿਆ ਗਿਆ ਅਤੇ ਫਿਰ ਸ਼ਟਰ ਤੋੜਨ ਤੋਂ ਬਾਅਦ ਇਹ ਚੋਰ ਦੁਕਾਨ 'ਚ ਦਾਖਲ ਹੋਏ ਅਤੇ ਅੰਦਰ ਪਏ ਸਮਾਨ ਨੂੰ ਨਿਸ਼ਾਨਾ ਬਣਾਇਆ, ਜਿਸ ਨੂੰ ਲੈ ਕੇ ਚੋਰ ਉੱਥੋਂ ਫਰਾਰ ਹੋ ਗਏ। ਹਾਲਾਂਕਿ ਕੈਮਰਿਆਂ ਦੇ ਵਿੱਚ ਕੈਦ ਹੋਈ ਪੂਰੀ ਘਟਨਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਪਹੁੰਚ ਚੁੱਕੀ ਹੈ ਔਰ ਪੁਲਿਸ ਦੇ ਵੱਲੋਂ ਹੁਣ ਇਹਨਾਂ ਚੋਰਾਂ ਦੀ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਭਾਲ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਦੂਸਰੇ ਪਾਸੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਡੇ ਇਲਾਕੇ 'ਚ ਪਹਿਲੀ ਵਾਰ ਚੋਰੀ ਦੀ ਘਟਨਾ ਹੋਈ ਹੈ ਔਰ ਕਈ ਜ਼ਰੂਰੀ ਚੀਜ਼ਾਂ ਨੂੰ ਲੈ ਕੇ ਚੋਰ ਸਾਡੀ ਦੁਕਾਨ ਤੋਂ ਫਰਾਰ ਹੋ ਗਏ ਨੇ, ਜਿਸ ਦੀ ਫਿਲਹਾਲ ਪੁਲਿਸ ਭਾਲ ਕਰ ਰਹੀ ਹੈ।
ਅਜੇ ਤਾਂ ਜੀ ਅਸੀਂ ਮੌਕਾ ਦੇਖਿਆ ਹੀ ਹੈ, ਹੁਣ ਦੇਖਦੇ ਹਾਂ, ਟਰੇਸ ਕਰਦੇ ਹਾਂ।
ਕਿੰਨਾ ਕੁ ਨੁਕਸਾਨ ਹੋਣ ਦਾ ਖਾਸਾ ਜ਼ਾਹਰ ਹੋਇਆ ਜੀ?
ਹੁਣ ਇਹ, ਕੋਸ਼ਿਸ਼ ਕਰ ਰਹੇ ਹਾਂ ਜੀ, ਇਸ ਤੋਂ ਬਾਅਦ ਫਿਰ ਦੱਸਦਾ ਕਿੰਨਾ ਕੁ।
ਠੀਕ ਹੈ। ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਆ ਜੀ?
ਚਾਰ ਚਾਰ ਦੁਕਾਨਾਂ।
ਮੈਨੂੰ ਸਵੇਰੇ ਇਹਨੇ ਮੁ- ਮੁੰਡਾ ਜਿਹੜਾ ਬਿਜਲੀ ਵਾਲਾ ਜੀ, ਇਹਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਦੇਖੋ ਸ਼ਟਰ ਟੁੱਟੇ ਆ।
ਹਾਂਜੀ,
ਸਾਡੇ ਪਿੰਡ 'ਚ ਪਹਿਲੀ ਵਾਰੀ ਚੋਰੀ ਹੋਈ ਹੈ ਜੀ। ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨੂੰ ਫੋਨ ਕੀਤਾ ਆਪਾਂ ਤੇ ਪੁਲਿਸ ਆਪਣੇ ਮੋਹਨ ਲਾਲ ਜੀ ਇਸ ਇਸੇ ਰਾਹੋਂ ਤੋਂ ਆ ਗਏ ਆ, ਮੌਕਾ ਦੇਖਦੇ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਆ ਜੀ?
ਚਾਰ ਚਾਰ, ਇੱਕ ਬਿਜਲੀ ਦੀ ਆ, ਇੱਕ ਹਾਂ ਬਿਲਡਿੰਗ ਦੀ, ਇੱਕ ਆਹ ਕਰਿਆਨਾ ਸਟੋਰ ਆ ਬੱਬੀ ਦਾ, ਇੱਕ ਉੱਧਰ ਸਵੀਟ ਸ਼ਾਪ ਆ ਪੰਚਾਇਤ ਦੇ ਜੰਗਲੇ ਚੱਕ ਕੇ ਲਗਾ।
ਚਾਰ ਦੁਕਾਨਾਂ ਟੁੱਟਿਆ। ਪੰਚਾਇਤ ਜੰਗਲੇ ਚੱਕ ਕੇ ਲਗਿਆ। ਹਾਂਜੀ, ਨਰੇਸ਼ ਕਰਿਆਨਾ ਸਟੋਰ 'ਤੇ ਕਾਫੀ ਸੁਣਿਆ ਜਾ ਰਿਹਾ ਵੀ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ।
ਹਾਂ, ਆਹ ਦੱਸਦੇ ਮੋਬਾਈਲ ਚੱਕ ਕੇ ਲਗਾ ਜਿਹੜੇ ਸੀ ਇਹਨਾਂ ਕੋਲ ਸੀਗੇ ਕੀਮਤ ਕੀਮਤੀ, ਤੇ ਕੋ ਡੱਬਾ ਸੀ ਬਾਕਸ ਵੱਡਾ ਬੀੜੀਆਂ ਦਾ, ਉਹ ਚੱਕ ਕੇ ਲਗਾਇਆ।
ਅੱਛਾ ਜੀ,
ਉੱਧਰੋਂ ਕੀਮਤੀ ਸਮਾਨ ਉਹਨਾਂ ਦਾ ਸਾਡਾ ਸਾਰਾ ਸੀਗਾ ਜਿਹੜਾ ਰੀਲਾਂ ਵਗੈਰਾ ਮਹਿੰਗੀਆਂ ਮਹਿੰਗੀਆਂ
ਮਹਿੰਗੇ ਮਹਿੰਗੇ ਜਾਣੀ ਕਿ ਕੋਸਟਲੀ ਚੀਜ਼ਾਂ ਸੀ।
ਚੀਜ਼ਾਂ। ਹਾਂਜੀ,
ਕੁਛ ਪਤਾ ਲੱਗ ਪਾਇਆ ਵੀ ਉਹ ਆਏ ਕਾਹਦੇ ਵਿੱਚ ਹੈ ਜੀ?
ਅਜੇ ਕੈਮਰੇ ਦੇਖਦੇ ਆ ਜੀ, ਕੈਮਰੇ ਦੇਖੋ, ਪੁਲਿਸ ਆਈ ਉਹ ਹੁਣ ਕੈਮਰਿਆਂ ਤੋਂ ਪਤਾ ਲੱਗਣਾ ਸਾਰਾ ਕੁਛ ਹੈ ਜੀ।
ਚੋਰਾਂ ਦੇ ਵੱਲੋਂ ਇੱਕੋ ਰਾਤ 'ਚ ਚਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ ਕਿ ਕਿਵੇਂ ਇਹ ਸ਼ਾਤਰ ਚੋਰ ਉੱਥੇ ਆਏ ਅਤੇ ਫਿਰ ਇਹਨਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਦੁਕਾਨਾਂ ਦੇ ਤਾਲੇ ਤੋੜੇ ਗਏ ਅਤੇ ਫਿਰ ਇਹ ਚੋਰ ਅੰਦਰ ਦਾਖਲ ਹੋਏ ਅਤੇ ਇਹਨਾਂ ਦੇ ਵੱਲੋਂ ਇਸ ਪੂਰੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਦੀ ਹੈ ਕਿ ਨਵਾਂ ਸ਼ਹਿਰ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਚਾਰ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਦੁਕਾਨਾਂ 'ਚ ਪਏ ਕੀਮਤੀ ਸਮਾਨ ਨੂੰ ਲੈ ਕੇ ਚੋਰ ਰਫੂ ਚੱਕਰ ਹੋ ਗਏ, ਪਰ ਘਟਨਾ ਉੱਥੇ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋਈ, ਜਿਸ ਦੇ ਵਿੱਚ ਇਸ ਪੂਰੀ ਘਟਨਾਕ੍ਰਮ ਨੂੰ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਚੋਰ ਉੱਥੇ ਪਹੁੰਚੇ। ਇਹਨਾਂ ਦੇ ਵੱਲੋਂ ਦੁਕਾਨਾਂ ਦੇ ਸ਼ਟਰਾਂ ਨੂੰ ਤੋੜਿਆ ਗਿਆ ਅਤੇ ਫਿਰ ਸ਼ਟਰ ਤੋੜਨ ਤੋਂ ਬਾਅਦ ਇਹ ਚੋਰ ਦੁਕਾਨ 'ਚ ਦਾਖਲ ਹੋਏ ਅਤੇ ਅੰਦਰ ਪਏ ਸਮਾਨ ਨੂੰ ਨਿਸ਼ਾਨਾ ਬਣਾਇਆ, ਜਿਸ ਨੂੰ ਲੈ ਕੇ ਚੋਰ ਉੱਥੋਂ ਫਰਾਰ ਹੋ ਗਏ। ਹਾਲਾਂਕਿ ਕੈਮਰਿਆਂ ਦੇ ਵਿੱਚ ਕੈਦ ਹੋਈ ਪੂਰੀ ਘਟਨਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਪਹੁੰਚ ਚੁੱਕੀ ਹੈ ਔਰ ਪੁਲਿਸ ਦੇ ਵੱਲੋਂ ਹੁਣ ਇਹਨਾਂ ਚੋਰਾਂ ਦੀ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਭਾਲ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਦੂਸਰੇ ਪਾਸੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਡੇ ਇਲਾਕੇ 'ਚ ਪਹਿਲੀ ਵਾਰ ਚੋਰੀ ਦੀ ਘਟਨਾ ਹੋਈ ਹੈ ਔਰ ਕਈ ਜ਼ਰੂਰੀ ਚੀਜ਼ਾਂ ਨੂੰ ਲੈ ਕੇ ਚੋਰ ਸਾਡੀ ਦੁਕਾਨ ਤੋਂ ਫਰਾਰ ਹੋ ਗਏ ਨੇ, ਜਿਸ ਦੀ ਫਿਲਹਾਲ ਪੁਲਿਸ ਭਾਲ ਕਰ ਰਹੀ ਹੈ।
ਅਸੀਂ ਤਾਂ ਜੀ ਅਸੀਂ ਮੌਕਾ ਦੇਖਿਆ ਹੀ ਹੈ, ਹੁਣ ਦੇਖਦੇ ਹਾਂ, ਟ੍ਰੇਸ ਕਰ
ਕਿੰਨਾ ਕੁ ਨੁਕਸਾਨ ਹੋਣ ਦਾ ਖਾਸਾ ਜ਼ਾਹਰ ਹੋਇਆ ਜੀ?
ਹੁਣ ਇਹ, ਅਹ, ਕੋਸ਼ਿਸ਼ ਕਰ ਰਹੇ ਹਾਂ ਜੀ, ਇਸ ਤੋਂ ਬਾਅਦ ਫਿਰ ਦੱਸਣਾ ਕਿੰਨਾ ਕੁ।
ਠੀਕ ਹੈ, ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਆ ਜੀ?
ਚਾਰ ਚਾਰ ਦੁਕਾਨਾਂ।
ਮੈਨੂੰ ਸਵੇਰੇ ਇਹਨੇ ਮੁ- ਮੁੰਡਾ ਜਿਹੜਾ ਬਿਜਲੀ ਵਾਲਾ ਜੀ, ਇਹਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਦੇਖੋ ਸ਼ਟਰ ਟੁੱਟਿਓ ਆ, ਸਾਡੇ ਪਿੰਡ ਪਹਿਲੀ ਵਾਰੀ ਚੋਰੀ ਹੋਈ ਹੈ ਜੀ।
ਹਾਂਜੀ,
ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨੂੰ ਫੋਨ ਕੀਤਾ ਆਪਾਂ ਤੇ ਪੁਲਿਸ ਆਪਣੇ ਮੋਹਨ ਲਾਲ ਜੀ ਇਸ ਇਸੇ ਰਾਹੋਂ ਤੋਂ ਆ ਗਏ ਆ, ਮੌਕਾ ਦੇਖਦੇ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਆ ਜੀ?
ਚਾਰ ਚਾਰ, ਇੱਕ ਬਿਜਲੀ ਦੀ ਆ, ਇੱਕ ਬਿਲਡਿੰਗ ਦੀ, ਇੱਕ ਆਹ ਕਰਿਆਨਾ ਸਟੋਰ ਆ ਬੱਬੀ ਦਾ, ਇੱਕ ਉੱਧਰ ਸਵੀਟ ਸ਼ਾਪ ਆ ਪੰਚਾਇਤ ਦੇ ਜੰਗਲੇ ਚੱਕ ਕੇ ਲਗਾ।
ਚਾਰ ਦੁਕਾਨਾਂ ਟੁੱਟਿਆ। ਪੰਚਾਇਤ ਜੰਗਲੀ ਚੱਕ ਕੇ ਲਗਿਆ। ਹਾਂਜੀ, ਨਰੇਸ਼ ਕਰਿਆਨਾ ਸਟੋਰ ਤੇ ਕਾਫੀ ਸੁਣਿਆ ਜਾ ਰਿਹਾ ਵੀ ਕਾਫੀ ਨੁਕਸਾਨ ਹੋਇਆ ਜਿਨ੍ਹਾਂ ਦਾ।
ਹਾਂ, ਆਹ ਦੱਸਦੇ ਮੋਬਾਈਲ ਚੱਕ ਕੇ ਲਗਾ ਜਿਹੜੇ ਸੀ ਇਹਨਾਂ ਕੋਲ ਸੀਗੇ ਕੀਮਤੀ ਕੀਮਤੀ, ਤੇ ਕੋ ਡੱਬਾ ਸੀ ਬਾਕਸ ਵੱਡਾ ਬੀੜੀਆਂ ਦਾ, ਉਹ ਚੱਕ ਕੇ ਲਗਾਇਆ।
ਅੱਛਾ ਜੀ,
ਉੱਧਰੋਂ ਕੀਮਤੀ ਸਮਾਨ ਉਹਨਾਂ ਦਾ ਸਾਡਾ ਸਾਰਾ ਸੀਗਾ ਜਿਹੜਾ ਰੀਲਾਂ ਵਗੈਰਾ ਮਹਿੰਗੀਆਂ ਮਹਿੰਗੀਆਂ ਉਹ ਚੱਕ ਚੱਕ।
ਮਹਿੰਗੇ ਮਹਿੰਗੇ ਜਾਣੀ ਕਿ ਕੋਸਟਲੀ ਚੀਜ਼ਾਂ ਸੀ।
ਹਾਂਜੀ,
ਕੁਛ ਪਤਾ ਲੱਗ ਪਾਇਆ ਵੀ ਉਹ ਆਏ ਕਾਹਦੇ ਵਿੱਚ ਹੈ ਜੀ?
ਅਜੇ ਕੈਮਰੇ ਦੇਖਦੇ ਆ ਜੀ, ਕੈਮਰੇ ਦੇਖੋ, ਪੁਲਿਸ ਆਈ ਉਹ ਹੁਣ ਕੈਮਰਿਆਂ ਤੋਂ ਪਤਾ ਲੱਗਣਾ ਸਾਰਾ ਕੁਛ ਹੈ ਜੀ।